ਚਾਵਲਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹਨਾਂ ਨੇ ਜ਼ਿਕਰ ਕੀਤਾ ਵੀ ਗੁਰੂ ਸਾਹਿਬ ਦੀਆਂ ਜਿਹੜੀਆਂ ਨਿਸ਼ਾਨੀਆਂ ਵਾ, ਜਿਹੜੀਆਂ ਤੇ ਵੇਖੋ ਸਾਡੀਆਂ ਕੌਮ ਦੀਆਂ ਸੰਸਥਾਵਾਂ ਦੇ ਕੋਲ ਪਈਆਂ, ਸਾਡੇ ਦਲ ਪੰਥਾਂ ਕੋਲ ਪਈਆਂ, ਉਹ ਸਾਰੀਆਂ ਹੀ ਸੇਫ ਆ, ਪੰਥਕ ਹੱਥਾਂ ਦੇ ਵਿੱਚ ਆ। ਪਰ ਜਿਹੜੀਆਂ ਨਿਸ਼ਾਨੀਆਂ ਨਿੱਜੀ ਤੌਰ ਤੇ ਕਈ ਪਰਿਵਾਰਾਂ ਨੇ ਰੱਖੀਆਂ, ਚਲੋ ਚੰਗੀ ਗੱਲ ਆ ਕਿ ਉਹਨਾਂ ਨੇ ਸਾਂਭੀਆਂ ਹੋਈਆਂ ਵਾ। ਆਪਣੇ ਉੱਥੇ ਤਲਵੰਡੀ ਸਾਬੋ ਵੀ ਭਾਈ ਡੱਲੇ ਦੇ ਪਰਿਵਾਰ ਦੇ ਕੋਲ ਬਹੁਤ ਵਿਰਾਸਤਾਂ, ਪਰ ਫਿਰ ਵੀ ਆਪਾਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਾਰੇ ਪਰਿਵਾਰਾਂ ਦੇ ਨਾਲ ਤਾਲਮੇਲ ਜ਼ਰੂਰ ਕਰਾਂਗੇ ਕਿ ਇਹ ਜਿਹੜੀ ਕੌਮ ਦੀ ਵਿਰਾਸਤ ਆ, ਇਹ ਸਾਡੇ ਤਖਤ ਸਾਹਿਬਾਨ ਉੱਤੇ ਵਿਰਾਜਮਾਨ ਹੋਵੇ ਔਰ ਇਹਨਾਂ ਨੂੰ ਉੱਥੇ ਸਾਂਭਿਆ ਜਾਵੇ। ਜਿਵੇਂ ਉਦਾਹਰਣ ਸੈੱਟ ਕੀਤੀ ਆ ਸਾਡੇ ਕੇਂਦਰੀ ਮੰਤਰੀ ਸਰਦਾਰ ਹਰਦੀਪ ਸਿੰਘ ਜੀ ਪੁਰੀ ਹੋਣਾਂ ਨੇ, ਵੀ ਉਹਨਾਂ ਦੇ ਪਰਿਵਾਰ ਨੇ ਜੋ ਲੰਮੇ ਸਮੇਂ ਤੋਂ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਸਾਂਭ ਕੇ ਰੱਖੀਆਂ ਤੇ ਅੱਜ ਪੰਥ ਦੇ ਹਵਾਲੇ ਕੀਤੀਆਂ, ਇਸ ਪਰਿਵਾਰ ਤੋਂ ਸੇਧ ਲੈ ਕੇ ਬਾਕੀ ਵੀ ਜਿੱਥੇ ਜਿੱਥੇ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਪਈਆਂ ਵਾ, ਉਹ ਪੰਥ ਦੀਆਂ ਨੁਮਾਇੰਦਾ ਸੰਸਥਾਵਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਡੇ ਤਖਤ ਸ੍ਰੀ ਹਜ਼ੂਰ ਸਾਹਿਬ, ਤਖਤ ਸ੍ਰੀ ਪਟਨਾ ਸਾਹਿਬ ਅਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਕਾਲਕਾ ਸਾਹਿਬ, ਇਹ ਵੀ ਆਪਣੀ ਆ, ਸਾਡੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹਨਾਂ ਦੇ ਨਾਲ ਰਾਬਤਾ ਕੀਤਾ ਜਾਵੇ ਤਾਂ ਕਿ ਪੰਥ ਦੀ ਜਿਹੜੀ ਵਿਰਾਸਤ ਆ, ਉਹ ਪੰਥ ਕੋਲ ਰਵੇ। ਸਰਦਾਰ ਹਰਦੀਪ ਸਿੰਘ ਪੁਰੀ ਇਸ ਗੱਲੋਂ ਵਧਾਈ ਦੇ ਪਾਤਰ ਆ ਕਿ ਉਹਨਾਂ ਨੇ ਕੌਮ ਦੀ ਇਸ ਵਿਰਾਸਤ ਨੂੰ ਸਾਂਭ ਕੇ ਰੱਖਿਆ। ਮੈਂ ਸਮਝਦਾ ਵੀ ਅੱਜ ਕੱਲ੍ਹ ਥੋੜ੍ਹਾ ਜਿਹਾ ਕਿੰਤੂ ਪਰੰਤੂ ਵੀ ਹੁੰਦਾ, ਪਰ ਜਿਹੜੀਆਂ ਗੁਰੂ ਦੀਆਂ ਨਿਸ਼ਾਨੀਆਂ ਵਾ, ਜਿੱਥੈ ਜਾਇ ਬਹੈ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਜਿੱਥੇ ਸਾਡੇ ਪਾਤਸ਼ਾਹ ਬੈਠੇ ਵੀ ਆ, ਸਾਡੇ ਲਈ ਉਹ ਧਰਤੀ ਮੁਬਾਰਕ ਹੋ ਗਈ। ਜਿਹੜੀਆਂ ਨਿਸ਼ਾਨੀਆਂ ਗੁਰੂ ਸਾਹਿਬ ਨੇ, ਗੁਰੂ ਦੇ ਪਰਿਵਾਰ ਨੇ ਧਾਰਨ ਕੀਤੀਆਂ, ਉਹ ਨਿਸ਼ਾਨੀਆਂ ਸਾਡੇ ਲਈ ਬਹੁਤ ਅਦਬਯੋਗ ਆ, ਬਹੁਤ ਸਤਿਕਾਰਯੋਗ ਆ। ਕੌਮ ਉਹਨਾਂ ਦੀ ਇਸੇ ਤਰ੍ਹਾਂ ਹਮੇਸ਼ਾ ਸੰਭਾਲ ਕਰੂਗੀ। ਹਾਂ, ਮੈਂ ਸਪਸ਼ਟ ਕਰ ਦਵਾਂ, ਅਸੀਂ ਨਿਸ਼ਾਨੀਆਂ ਦੀ ਪੂਜਾ ਨਹੀਂ ਕਰਦੇ। ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ, ਦੀਦਾਰ ਖਾਲਸੇ ਕਾ। ਹਾਂ, ਗੁਰੂ ਸਾਹਿਬ ਦੇ ਸਾਹਮਣੇ ਸ਼ਸਤਰ ਪਏ ਆ ਤੇ ਸਿੱਖ ਸ਼ਸਤਰਾਂ ਨੂੰ ਤਨੋਂ ਤੇ ਮਨੋਂ ਸਤਿਕਾਰ ਦਿੰਦਾ, ਖਾਸ ਕਰਕੇ ਸਾਡੇ ਦਲ ਪੰਥ ਕੌਮ ਦੀਆਂ ਰਵਾਇਤਾਂ। ਮੈਂ ਸਮਝਦਾ ਵਾਂ ਕਿ ਅੱਜ ਇਸ ਸੁਭਾਗੇ ਸਮੇਂ ਤੋਂ ਸਾਰਿਆਂ ਨੂੰ ਕੁਝ ਸਿੱਖਣਾ ਚਾਹੀਦਾ। ਨਾਲ ਹੀ ਕਿਉਂਕਿ ਪੁਰੀ ਸਾਹਿਬ ਆ ਗਏ ਆ, ਮੈਂ ਉਹਨਾਂ ਦੇ ਸਾਹਮਣੇ ਗੱਲ ਜ਼ਰੂਰ ਰੱਖੂੰਗਾ ਵੀ ਜਿਵੇਂ ਤੁਸੀਂ ਇਹ ਨਿਸ਼ਾਨੀਆਂ ਸਾਂਭ ਕੇ ਰੱਖੀਆਂ ਪੁਰੀ ਸਾਹਿਬ, ਇਸ ਮੁਲਕ ਦੇ ਅੰਦਰ ਸਾਡੀ ਕੌਮ ਦੀ ਬਹੁਤ ਸਾਰੀ ਵਿਰਾਸਤ ਵਾ, ਕਈ ਥਾਵਾਂ ਦੇ ਉੱਤੇ ਆ, ਉਹ ਕੌਮ ਦੇ ਨਾਮ ਤੇ ਵੀ ਆ, ਪਰ ਕਈ ਥਾਵਾਂ ਤੇ ਰੁਲ ਰਹੀ ਆ।
ਕਈ ਥਾਵਾਂ ਤੇ ਸਿੱਖਾਂ ਨੂੰ ਉਹਦਾ ਹੱਕ ਨਹੀਂ ਮਿਲਦਾ। ਅਸੀਂ ਤੁਹਾਡੇ ਨਾਲ ਰਾਬਤਾ ਵੀ ਕਰਾਂਗੇ। ਜਿੱਥੇ ਜਿੱਥੇ ਕੌਮ ਦੀ ਵਿਰਾਸਤ ਪਈ ਆ, ਉਹਨੂੰ ਸੰਭਾਲਣ ਦੇ ਲਈ ਵੀ ਵੱਡੇ ਯਤਨ ਕਰਨ ਦੀ ਲੋੜ ਆ। ਮੈਂ ਅਮਰਜੀਤ ਸਿੰਘ ਚਾਵਲਾ ਹੋਣਾਂ ਦੇ ਬੋਲਾਂ ਦੇ ਨਾਲ ਬਿਲਕੁਲ ਸਹਿਮਤ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰਜੀਤ।